ਰਹਿਤ ਮਰਿਆਦਾ ਦਾ ਪਾਲਨ ਕਰਵਾਉਣਾ ਚਾਹੁੰਦੇ ਆ।
ਜੀ।
ਪਰ ਮੈਂ ਤੁਹਾਨੂੰ ਥੋੜ੍ਹੀ ਜਿਹੀ ਬੈਕਗ੍ਰਾਉਂਡ ਦੱਸਾਂਗਾ। ਮੇਰੀ ਆਵਾਜ਼ ਦੁਬਾਰਾ ਨਾ ਈਕੋ ਹੋ ਰਹੀ ਹੈ ਦੁਬਾਰਾ।
ਚਲੋ, ਟੀਮ ਦੇਖ ਲਏਗੀ, ਤੁਹਾਡੀ ਆਵਾਜ਼ ਕਲੀਅਰ ਆ ਰਹੀ ਹੈ।
ਬੈਕਗ੍ਰਾਉਂਡ ਦੱਸਾਂਗਾ ਵੀ ਇਹ ਕਾਰਨ ਕਿਉਂ ਬੰਦ ਹੈ। ਹਾਂ, ਮੈਨੂੰ ਇਹ ਸੀਗਾ ਕਿ ਇਹਦੇ ਪਿੱਛੇ ਗੱਲ ਕੀ ਹੈ। ਮੈਂ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਬੈਕਗ੍ਰਾਉਂਡ ਦੱਸਦਾ। 1864 ਦੇ ਵਿੱਚ ਮੈਕਸ ਆਰਥਰ ਮੈਕਾਲਫ ਪੰਜਾਬ ਦੇ ਵਿੱਚ ਜਿਸਲੇ ਆਇਆ, ਜਿਸਲੇ ਅੰਗਰੇਜ਼ੀ ਹਕੂਮਤ ਉਹਨੂੰ ਲੈ ਕੇ ਆਈ, ਔਰ ਉਹਦਾ ਸਭ ਤੋਂ ਪਹਿਲਾ ਦਿਨ ਸੀਗਾ, ਉਹ ਦਰਬਾਰ ਸਾਹਿਬ ਦੇ ਵਿੱਚ ਗਿਆ ਸੀਗਾ, ਉਹ ਦੀਵਾਲੀ ਦਾ ਦਿਨ ਸੀਗਾ। ਦੀਵਾਲੀ ਦੇ ਦਿਨ ਦੇ ਵਿੱਚ, ਦੀਵਾਲੀ ਦੀ ਰਾਤ ਨੂੰ ਉੱਥੇ ਦੀਪਕ ਜਲਦੇ ਪਏ ਸੀਗੇ। ਉਹਦੇ ਮਨ ਦੇ ਵਿੱਚ ਇਹ ਆਇਆ ਵੀ ਮੇਰੇ ਹਿਸਾਬ ਦੇ ਨਾਲ ਜਿਹੜੇ ਸਿੱਖ ਹੈ, ਇਹ ਹਿੰਦੂਆਂ ਤੋਂ ਕਿੱਦਾਂ ਅੱਡ ਕੀਤੇ ਜਾਣ, ਵੀ ਇਹ ਜਿਹੜੇ ਇਕੱਠੇ ਮਿਲ ਕੇ ਇੱਕੋ ਹੀ ਤਿਉਹਾਰ ਮਨਾਉਂਦੇ ਪਏ ਆ, ਵੀ ਉਹਨੇ ਉੱਥੇ ਕਸਮ ਖਾਧੀ ਵੀ ਮੈਂ ਇਸ ਤਰ੍ਹਾਂ ਦਾ ਸਿਸਟਮ ਤਿਆਰ ਕਰਾਂਗਾ ਜਿਹਦੇ ਵਿੱਚ ਸਿੱਖਾਂ ਦੇ ਔਰ ਹਿੰਦੂਆਂ ਦੇ ਜਿਹੜੇ ਧਾਰਮਿਕ ਤਿਉਹਾਰ ਹੈ, ਇਹਨਾਂ ਨੂੰ ਮੈਂ ਅੱਡ-ਅੱਡ ਕਿੱਦਾਂ ਕਰ ਦੇਣਾ। ਇਹਨਾਂ ਦੇ ਜਿਹੜੇ ਦੀਵਾਲੀ ਦੇ, ਜਿਵੇਂ ਹੁਣ ਉਹਨੇ ਨਾਮ ਵੀ ਬਦਲ ਦਿੱਤੇ ਉਹਨੇ, ਜਿਵੇਂ ਦੀਵਾਲੀ ਨੂੰ ਬੰਦੀ ਛੋੜ ਦਿਵਸ ਕਰਤਾ।
ਭਾਰਦਵਾਜ ਸਾਹਿਬ ਨੇ ਜਿਵੇਂ ਆਖਿਆ ਨਾ ਵੀ ਮਿਸਟਰ ਮੈਕਾਲਫ ਦਰਬਾਰ ਸਾਹਿਬ ਆਇਆ, ਉਹਨੇ ਦਿਨੇ ਦੀਵੇ ਜਗਦੇ ਵੇਖੇ, ਉਹਨੇ ਆਖਿਆ ਵੀ ਮੈਂ ਅਲੱਗ ਕਿਵੇਂ ਕਰਾਂ। ਫਿਰ ਇਹਨਾਂ ਨੇ ਆਖਿਆ ਜੀ ਦੀਵਾਲੀ ਨੂੰ ਇਹਨਾਂ ਬੰਦੀ ਛੋੜ ਦਿਹਾੜਾ ਕਹਿ। ਪਹਿਲੀ ਗੱਲ ਤੇ ਇਹ ਵੀ ਭਾਰਦਵਾਜ ਸਾਹਿਬ, ਤੁਸੀਂ ਨਾ ਸਾਡੇ ਇਤਿਹਾਸ ਦੇ ਸਰੋਤ ਪੜ੍ਹੋ। ਭਾਈ ਸਾਹਿਬ ਭਾਈ ਗੁਰਦਾਸ ਲਿਖਦੇ ਆ ਕਿ ਸਤਿਗੁਰੂ ਜਿਹੜਾ ਵਾ ਨਾ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਣਾ। ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਆਏ, ਉਹ ਦਰਬਾਰ ਸਾਹਿਬ ਗਏ ਤੇ ਸਿੱਖ ਰਵਾਇਤਾਂ ਦੇ ਵਿੱਚ ਉਹਨੂੰ ਨਾਮ ਦਿੱਤਾ ਗਿਆ ਬੰਦੀ ਛੋੜ, ਨਾ ਕਿ ਇਹ ਮੈਕਾਲਫ ਨੇ ਦਿੱਤਾ, ਨਾ ਇਹ ਅੰਗਰੇਜ਼ਾਂ ਨੇ ਦਿੱਤਾ।
ਹੋਲੀ ਨੂੰ ਹੋਲਾ ਮਹੱਲਾ ਕਰਤਾ। ਮਤਲਬ ਕਿ ਇਸ ਤਰ੍ਹਾਂ ਦੀ ਨਾ ਬੜੀ ਵੱਡੀ ਬੈਕਗ੍ਰਾਉਂਡ ਹੈ। ਬਾਕੀ ਰਹੀ ਗੱਲ ਆ ਜਿਹੜੀ ਮੈਂ ਹੁਣ ਦੇਖਦਾ ਪਿਆ, ਇਹ ਦਿਨ ਪ੍ਰਤੀ ਦਿਨ ਇਸ ਤਰ੍ਹਾਂ ਦੀ ਕੁੜੱਤਣਤਾ, ਹਿੰਦੂਆਂ ਤੋਂ ਕਿੱਦਾਂ ਆਪਣੇ ਆਪ ਨੂੰ ਅੱਡ ਕਰਨਾ ਹੈ, ਉਹ ਲਗਾਤਾਰ ਐਸਜੀਪੀਸੀ ਕਰਦੀ, ਕਿਉਂਕਿ ਇਹ ਜਿਹੜਾ ਐਸਜੀਪੀਸੀ ਬਣੀ ਹੈ, ਇਹਨੂੰ ਬਣਾਉਣ ਵਾਲੇ ਈਸਾਈ ਮਿਸ਼ਨਰੀ ਸੀਗੇ। ਉਹਨਾਂ ਨੇ ਹਿੰਦੂਆਂ ਤੋਂ ਇਹਨਾਂ ਨੂੰ ਅੱਡ ਕਰਨ ਵਾਸਤੇ ਇਹ ਸ਼ੜਯੰਤਰ ਰਚਿਆ ਸੀਗਾ।
ਤੀਜੀ ਗੱਲ, ਇਹ ਵਾਰ-ਵਾਰ ਗੱਲ ਕਹਿ ਰਹੇ ਆ ਵੀ ਹਿੰਦੂਆਂ ਨੂੰ ਸਿੱਖਾਂ ਨਾਲੋਂ ਨਿਖੇੜਿਆ ਜਾਵੇ। ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਾਮਾਨੰਦ ਜੀ ਦੀ ਬਾਣੀ ਦਰਜ ਆ, ਜਿਹੜੇ ਕਹਿੰਦੇ ਆ ਰਾਮਾਨੰਦ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਉਹ ਬ੍ਰਾਹਮਣ ਸੀ, ਪਰ ਉਹ ਇੱਕ ਰੱਬ ਨੂੰ ਮੰਨਦੇ ਆ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਆ, ਭਗਤ ਰਵਿਦਾਸ ਆ। ਉਹ ਸਾਡਾ ਤੇ ਦਿਲ ਬਿਲਕੁਲ ਖੁੱਲ੍ਹਾ ਵਾ। ਚੌਥੀ ਗੱਲ, ਇਹ ਵਿਵਾਦ ਕਹਿੰਦੇ ਵੀ ਐਸਜੀਪੀਸੀ ਅੰਗਰੇਜ਼ਾਂ ਦੀ ਦੇਣ ਸੀ, ਅਲੱਗ ਕਰਨਾ ਚਾਹੁੰਦੇ ਸੀ। ਸ਼ਾਇਦ ਇਹਨਾਂ ਨੂੰ ਪਤਾ ਨਹੀਂ ਕਿ ਇਹ ਜਿਹੜਾ ਦਇਆਨੰਦ ਸਰਸਵਤੀ ਉਹਦੇ ਨਾਲ ਸਹਿਮਤ ਆ। ਵਿਵਾਦ ਕਿੱਥੋਂ ਸ਼ੁਰੂ ਹੋਇਆ, ਮੈਂ ਮੁੱਢ ਤੇ ਚਲਾ ਹੀ ਜਾਂਦਾ ਜਿਵੇਂ ਇਹਨਾਂ ਨੇ ਗੱਲ ਛੇੜ ਲਈ। ਦਇਆਨੰਦ ਸਰਸਵਤੀ ਨੇ ਕਿਤਾਬ ਲਿਖੀ ਸੀ ਆਪਣੀ ਇੱਕ ਸਤਿਆਰਥ ਪ੍ਰਕਾਸ਼, ਉਹਦੇ ਵਿੱਚ ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ, ਬਾਕੀ ਗੁਰੂ ਸਾਹਿਬ ਦੇ ਬਾਰੇ ਗਲਤ ਲਿਖਿਆ, ਗੁਰੂਆਂ ਦੇ ਬਾਰੇ ਬਹੁਤ ਅਪਸ਼ਬਦ ਬੋਲੇ। ਉਹਦਾ ਜਵਾਬ ਦਿੱਤਾ ਸੀ ਸਾਡੇ ਗਿਆਨੀ ਦਿੱਤ ਸਿੰਘ ਹੋਣਾਂ ਨੇ। ਤਿੰਨ ਵਾਰੀ ਉਹਨਾਂ ਸਿੱਧੀ ਡਿਬੇਟ ਦੇ ਵਿੱਚ ਉਹਨਾਂ ਨੂੰ ਹਰਾਇਆ। ਫਿਰ ਆਰੀਆ ਸਮਾਜ ਦੀ ਸ਼ਹਿ ਤੇ ਇੱਕ ਕਿਤਾਬ ਲਿਖੀ ਗਈ ਕਿ ਸਿੱਖ ਹਿੰਦੂ ਹਨ। ਉਹਦਾ ਜਵਾਬ ਦਿੱਤਾ ਭਾਈ ਕਾਹਨ ਸਿੰਘ ਨਾਭਾ ਨੇ, ਹਮ ਹਿੰਦੂ ਨਹੀਂ। ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਬਾਣੀ ਦੇ ਆਧਾਰ ਦੇ ਉੱਤੇ ਦਿੱਤਾ। ਬਾਣੀ ਦੇ ਵਿੱਚ ਲਿਖਿਆ ਆ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ, ਪੰਡਤ ਮੁੱਲਾ ਜੋ ਲਿਖ ਦੀਆ, ਛਾਡ ਚਲੇ ਹਮ ਕਛੂ ਨਾ ਲੀਆ। ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਨਾ ਜਨੇਊ, ਜਿੱਦਣ ਬਾਬੇ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਨਹੀਂ ਪਾਇਆ, ਉਹਨਾਂ ਨੇ ਨਾਲ ਇਹ ਵੀ ਗੱਲ ਕਹੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ, ਨਾ ਇਹ ਟੁੱਟੇ ਨਾ ਮਾ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਉਹਨਾਂ ਨੇ ਗੁਣਾਂ ਦੇ ਜਨੇਊ ਦੀ ਗੱਲ ਕੀਤੀ। ਤੁਹਾਡਾ ਅਸੀਂ ਨਹੀਂ ਮੰਨਦੇ, ਅਸੀਂ ਤੁਹਾਡੇ ਧਰਮ ਦੀ ਕਦਰ ਕਰਦੇ ਹਾਂ। ਸਾਡੀ ਗੁਰਬਾਣੀ, ਸਾਡੇ ਸਿੱਖ ਇਤਿਹਾਸ ਦੇ ਸਰੋਤ, ਸਾਡੀ ਰਹਿਤ ਮਰਿਆਦਾ ਸਾਨੂੰ ਵੱਖਰੀ ਕੌਮੀਅਤ ਦਾ ਦਰਜਾ ਦਿੰਦੀ ਆ, ਤੇ ਤੁਹਾਨੂੰ ਕੀ ਇਤਰਾਜ਼ ਆ? ਸਾਨੂੰ ਨਹੀਂ ਇਤਰਾਜ਼, ਤੁਸੀਂ ਹਿੰਦੂ ਹੋ, ਹਿੰਦੂ ਵੀਰ ਇੱਥੇ ਆਉਂਦੇ ਆ, ਜੀ ਸਦਕੇ ਆਉਣ। ਪਰ ਜਿਹੜਾ ਤੁਸੀਂ ਵਾਰ-ਵਾਰ ਇਹ ਬਲੇਮ ਕਰ ਰਹੇ ਹੋ ਕਿ ਸਿੱਖ ਹਿੰਦੂਆਂ ਚੋਂ ਹੀ ਆ ਜਾਂ ਸਿੱਖ ਹਿੰਦੂ ਹੀ ਆ, ਅਸੀਂ ਵੱਖਰੇ ਆ, ਸਾਨੂੰ ਤੁਹਾਡੇ ਕੋਲੋਂ ਸਰਟੀਫਿਕੇਟ ਥੋੜਾ ਅਸੀਂ ਲੈਣਾ।
ਤੇ ਇਹਨਾਂ ਨੂੰ ਇਹ ਵੀ ਯਾਦ ਹੋਣਾ ਚਾਹੀਦਾ, 1980 ਔਰ 90 ਦੇ ਦਸ਼ਕ ਦੇ ਵਿੱਚ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਨਾਂ ਦੇ ਉੱਤੇ ਹਿੰਦੂਆਂ ਨੂੰ ਬੜਾ ਕਤਲ ਕੀਤੇ, 35,000 ਹਿੰਦੂਆਂ ਦੇ ਕਤਲ ਕੀਤੇ ਸਿਰਫ ਹਿੰਦੂ ਦੀ ਵਜ੍ਹਾ ਨਾਲ। ਇੱਕ ਤਾਂ ਇਹਨਾਂ ਦਾ ਇਹ ਜਵਾਬ ਸੀਗਾ।
ਇਹ ਫਿਰ ਇੱਕ ਗੱਲ ਹੋਰ ਕਹਿ ਰਿਹਾ ਸੀ ਜੀ 35,000 ਹਿੰਦੂ ਮਾਰਿਆ। ਮੈਂ ਇਹਨਾਂ ਨੂੰ ਕਹਿਣਾ ਸਬੂਤ ਲਿਆਓ 35,000 ਦਾ, ਤੇ ਅਸੀਂ ਤੁਹਾਡੇ ਕੋਲੋਂ 100 ਵਾਰੀ ਮਾਫੀ ਮੰਗਾਂਗੇ। ਪੂਰਾ ਸਬੂਤ ਤੇ ਲਿਆਓ। ਹਰ ਵਾਰੀ ਇੱਕੋ ਹੀ ਗੱਲ, ਇੱਕੋ ਹੀ ਪ੍ਰੋਪੇਗੈਂਡਾ। ਤੋ ਪੰਜਾਬ ਅੱਜ ਵੀ ਗੁਰੂਆਂ ਦੇ ਨਾਂ ਤੇ ਜਿਉਂਦਾ। ਇੱਥੇ ਸਿੱਖ, ਈਸਾਈ, ਮੁਸਲਮਾਨ, ਹਿੰਦੂ ਭਰਾ ਬਿਲਕੁਲ ਇਤਫਾਕ ਦੇ ਨਾਲ ਰਹਿੰਦੇ ਆ। ਸਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ
ਭਾਰਦਵਾਜ ਸਾਹਿਬ ਦੇ ਦਾਅਵੇ ਨੂੰ ਝੁਠਲਾ ਰਹੇ ਹੋ ਕਿ ਕੋਈ 80 ਔਰ 90 ਦੇ ਦਹਾਕੇ ਦੇ ਵਿੱਚ ਉਹ ਘਟਨਾਕ੍ਰਮ ਨਹੀਂ ਵਾਪਰਿਆ।
ਮੈਂ ਕਹਿੰਦਾ ਜੀ 35,000 ਦਾ ਡਾਟਾ ਲੈ ਆਓ ਤੇ ਸਬੂਤ ਲੈ ਆਓ, ਗੱਲ ਕਰ ਲੈਣ। ਅਸੀਂ ਸਬੂਤ ਲੈ ਆਵਾਂਗੇ ਕਿ ਦਿੱਲੀ ਦੀ ਸ਼ਹਿ ਦੇ ਉੱਤੇ ਸਾਡੇ ਕਿੰਨੇ ਨਿਰਦੋਸ਼ ਸਿੱਖ ਮਾਰੇ ਗਏ। ਅਸੀਂ ਡਾਟਾ ਦੇ ਦਿੰਦੇ, ਇਹ ਵੀ ਆਪਣਾ ਡਾਟਾ ਲੈ ਆਉਣ। ਔਰ ਜਿਹੜੇ ਇਹਨਾਂ ਦੇ ਬੰਦੇ ਵਾਰ-ਵਾਰ ਇਸੇ ਤਰੀਕੇ ਨਾਲ ਇਸਲਾਮ ਜਿਹੜਾ ਕੁਰੈਸ਼ੀਆਂ ਚੋਂ ਨਿਕਲਿਆ, ਕਦੀ ਕੁਰੈਸ਼ੀਆਂ ਨੇ ਕਿਹਾ ਵੀ ਮੁਸਲਮਾਨ ਆ, ਜੋ ਦੁੱਧ ਤਰ੍ਹਾਂ ਤੁਸੀਂ ਦੁੱਧ ਬਣਾ ਸਕਦੇ ਹੋ? ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਨਾ ਪਾ ਕੇ ਸਿੱਧ ਹੀ ਕਰਤਾ ਕਿ ਸਾਡਾ ਧਰਮ ਹਿੰਦੂ ਨਹੀਂ।
ਮੈਂ ਜਵਾਬ ਲੈਣਾ, ਮੈਂ ਜਵਾਬ ਲੈਣਾ।
ਸਾਹਿਬਾਂ ਨੇ ਇੱਕ ਮਾਪਦੰਡ ਤੈਅ ਕਰਤਾ। ਇਹ
ਠੀਕ ਹੈ, ਤੁਸੀਂ ਤਫਸੀਲ ਆਪਣੀ ਗੱਲ ਰੱਖੀ।
ਦੇਖੋ ਜੀ ਗੌਰਵ ਜੀ, ਗੱਲ ਇਹ ਆ, ਸਾਡੇ ਗੁਰੂ ਸਾਹਿਬ ਆਖਦੇ ਆ ਵੀ ਜਿਹਦਾ ਧਰਮ ਆ ਨਾ, ਉਹਨੂੰ ਮੁਬਾਰਕ ਆ।
ਹਿੰਦੂ ਵੀਰਾਂ ਨੇ ਪਿਛਲੇ ਸਮੇਂ ਰਾਮ ਮੰਦਿਰ ਬਣਾਇਆ, ਅਸੀਂ ਕੋਈ ਇਹਨਾਂ ਨੂੰ ਗਲਤ ਕਿਹਾ? ਇਹਨਾਂ ਦੇ ਧਰਮ ਆ, ਇਹਨਾਂ ਦੇ ਧਰਮ ਦੇ ਵਿੱਚ ਇਹਨਾਂ ਦੇ ਝੰਡੇ ਝੂਲਦੇ ਆ, ਅਸੀਂ ਗਲਤ ਕਹਿੰਦੇ ਆ? ਜਦੋਂ ਸਾਡੀ ਇੱਕ ਰਹਿਤ ਮਰਿਆਦਾ ਵਾ, ਪੰਥ ਨੇ ਬਣਾਈ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਇੱਕ ਤੇ ਭਾਰਦਵਾਜ ਸਾਹਿਬ ਉਹਨੂੰ ਸਿਆਸਤ ਕਹਿ ਰਹੇ ਆ, ਇੱਕ ਤੁਸੀਂ ਬਾਈਟ ਸੁਣਾਈ ਸੀ ਗਰੇਵਾਲ ਸਾਹਿਬ ਦੀ, ਤੇ ਗਰੇਵਾਲ ਸਾਹਿਬ ਕਹਿ ਰਹੇ ਸੀ ਜਿਹੜੇ ਬੀਜੇਪੀ ਦੇ ਆ ਵੀ ਇਹਦੇ ਪਿੱਛੇ ਸਾਜ਼ਿਸ਼ ਆ, ਜਾਂ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਨਾਮ ਲਿਆ। ਮੈਂ ਕਹਿੰਦਾ ਜੀ, ਮੈਂ ਗਰੇਵਾਲ ਸਾਹਿਬ ਨੂੰ ਜੇ ਮੇਰੀ ਗੱਲ ਪਹੁੰਚਦੀ ਹੋਵੇ ਤਾਂ ਮੈਂ ਪੁੱਛਣਾ ਚਾਹੁੰਦਾ ਕਿ ਦੇਸ਼ ਦਾ ਰਾਸ਼ਟਰੀ ਝੰਡਾ ਵਾ ਭਾਰਤੀ ਤਿਰੰਗਾ, ਉਹਦਾ ਵਾਰ-ਵਾਰ ਇਹਨਾਂ ਦੇ ਪਾਰਟੀ ਵਰਕਰਾਂ ਵੱਲੋਂ ਕਈ ਥਾਵਾਂ ਤੇ ਅਪਮਾਨ ਹੋਇਆ ਆਪਣੇ ਭਗਵੇ ਨੂੰ ਦਿਖਾਉਣ ਦੇ ਲਈ। ਉਹ ਤੇ ਬਚਾਓ ਨਾ, ਪਹਿਲਾਂ ਸਭ ਤੋਂ ਉਹਨੂੰ ਬਚਾਉਣ ਜਿਹੜਾ ਦੇਸ਼ ਦਾ ਇੱਕ ਝੰਡਾ ਵਾ। ਔਰ ਸਾਡੇ ਧਰਮ 'ਚ ਦਖਲ ਨਾ ਕਰਨ, ਸਾਡਾ ਧਰਮ ਵੱਖਰਾ
ਹਾਂ, ਠੀਕ ਹੈ, ਤੁਹਾਡਾ ਪੁਆਇੰਟ ਵੈਲਿਡ ਹੈ ਕਿ ਹਾਂ ਕੋਈ।